ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੂੰ ਕਲਰ ਨਾਲ ਸਾਥ ਸੰਗਤ ਜੀ ਆਪਾਰਨ ਪਤਾ ਦੀ ਸਭ ਜਨ ਦੇ ਦੋੜ ਦਾ 23 ਨਗਾੜਾ ਜਿਹੜਾ ਮੋਟਾ ਜੀ ਦਾ ਲਗਾਤਾਰ ਚਲ ਰਿਹਾ ਚੱਕ ਹੈ ਬਹੁਤ ਹੁਣ ਕਈ ਦਿਨਾਂ ਤੋਂ ਜਿਹੜਾ ਆਈ ਅਮਰਪਾਲ ਸਿੰਘ ਦੇ ਸਬੰਧ ਦੇ ਜਿਹੜਾ ਉਹਨਾਂ ਨੇ ਕੰਸਰਗਮਾਈ ਦਾ ਕਤਲ ਕੀਤਾ ਉਹਦਾ ਬਹੁਤ ਰੌਲਾ ਪੈ ਰੇਗਾ ਬਹੁਤ ਸਾਰੇ ਜਿਹੜੇ ਪੰਥ ਨੂੰ ਪਿਆਰ ਕਰਨ ਵਾਲੇ ਨੇ ਉਹ ਵੀ ਨੱਕ ਦੀ ਪੁਤਰੇ ਜਨੇ ਕੋਲ ਤੇ ਜਿਹੜੇ ਲਕਸ਼ਰਤਾ ਅਸਲੀਅਤ ਦਾ ਦਾਅਵਾ ਕਰਦੇ ਰਹੇ ਨੇ ਉਹ ਸਾਰਿਆਂ ਨੂੰ ਪਤਾ ਇੱਕ ਠੌਂਗੀ ਬਾਬਾ ਜਿਹੜਾ ਨਿਰੰਗ ਸਿੰਘ ਬਾਣੀ ਦੇ ਵਿਚਾਰ ਜਿਹਨੂੰ ਰਸੂਲਪੁਰ ਵਾਲਾ ਕਹਿੰਦੇ ਨੇ ਬਾਬਾ ਤਾਂ ਨਹੀਂ ਕਹਿ ਸਕਦੇ ਉਹ ਬਲਾਤਕਾਰੀ ਹੈ ਉਹਨੇ ਇੱਕ ਵੀਡੀਓ ਪਾਈ ਮੇਰੇ ਉੱਤੇ ਕਹਿੰਦਾ ਕੋਈ ਵੀ ਮੇਰੇ ਪੱਤੇ ਕੋਈ ਦਸਰ ਹੋਵੇ ਫਿਰ ਕੱਟ ਕੇ ਐਫਆਈਆਰ ਦਖਾ ਦੇ ਜਾਂ ਕਿਸੇ ਥਾਣੇ ਦੇ ਵਿੱਚ ਉਹ ਦੱਸੇ ਕਿੱਥੇ ਦਾ ਸਾਥ ਸੰਗ ਦੀ ਜਿਹੜਾ ਉਹਨੇ ਚੈਲੰਜ ਕੀਤਾ ਅੱਗੇ ਉਹਦਾ ਚੈਲੰਜ ਕਬੂਲ ਕਰਦੇ ਹੋਏ ਆ ਸਬੂਤ ਹਰਜੀਤ ਤੂੰ ਕਿਹਾ ਸੀ ਵੀ ਦਿਖਾ ਆ ਐਫਆਈਆਰ ਦਰਜਾ ਆ ਜਿਹੜੀ ਐਫਆਈਆਰ ਦਰਜਾ ਤੇਰੀ ਬਲਾਤਕਾਰ ਦੀ ਇਹ ਗਵਾਹੀ ਭਰਦੀ ਆ ਇਹ ਹੈਗੀ ਜਿਹੜੀ ਹੈਗੀ आईपीआईसी 1260 ਇਹਦਾ ਨੰਬਰ ਹੈ ਤੇ 376 ਦਿਰਜ ਲੱਗੀ ਹੋਈ ਧਾਰਾ 134 2021 ਦਾ ਸਮਾਂ ਜਦੋਂ ਇਹ ਰਿਪੋਰਟ ਦਰਜ ਹੋਈ ਤੇ ਨਰਿੰਦਰ ਕੌਰ ਨੇ ਇਹ ਰਿਪੋਰਟ ਦਰਜ ਕਰਾਈ ਜਿਹੜਾ ਖਾਣਾ ਸਾਰੰਗਪੁਰ ਚੰਡੀਗੜ੍ਹ ਦਾ ਖਾਣਾ ਹੈ ਉਹਦੇ ਵਿੱਚ ਆਹ ਹੈਗੇ ਜਿਹੜੇ ਇਹ ਬਾਬਜੋ ਹੋ ਯਾਰ ਤੇਰੇ ਤੇ ਬਲਾਤਕਾਰ ਦੀ ਰਿਪੋਰਟ ਆ ਖਾਣਾ ਪਰਵਾ ਵੀ ਇਹ ਦਸਤਕਤ ਕੀਤੇ ਹੋਏ ਨੇ ਤੁਸੀਂ ਦੇਖ ਸਕਦੇ ਹੋ ਝੂਠੀ ਰਿਪੋਰਟ ਨਹੀਂ ਹੈਗੀ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਇਹ ਰਿਪੋਰਟ 2021 ਦੇ ਉੱਤੇ ਇਹਦੇ ਦਰਜ ਹੋਈ ਇਹਦੇ ਬਲਾਤਕਾਰ ਦੀ ਪਰ ਇਹਦਾ ਇਹ ਬਲਾਲ ਆ ਆਰਐਸਐਸ ਦਾ ਬੀਜੇਪੀ ਦਾ ਇਹਨੇ ਆਪਦੇ ਸੂਖ ਕਰਕੇ ਜਿਹੜੀ ਉਹ ਜਿਹੜਾ ਹੈਗਾ ਇਹ ਤੇ ਸਰਫਾ ਦਫਾ ਕਰਾਤਾ ਪਰ ਉਹ ਨਿਰਿੰਦਰ ਕੌਰ ਨੇ ਜਿਹੜਾ ਹੈਗਾ ਵਾ ਉਹ ਹੌਸਲਾ ਨਹੀਂ ਹਾਰਿਆ ਤੇ ਇਹਦਾ ਇਸੇ ਰਿਪੋਰਟ ਦੇ ਆਧਾਰ ਤੇ ਜਿਹੜੀ ਆ ਬਲਾਤਕਾਰ ਦੀ ਰਿਪੋਰਟ ਆ ਨਾ ਇਸੇ ਦੇ ਆਧਾਰ ਤੇ ਇੱਕ ਕੋਰਟ ਦੇ ਵਿੱਚ ਕੇਸ ਚੱਲਦਾ ਨਰਿੰਦਰ ਕੌਰ ਵਰਸ਼ਜ ਹਰਜੀਤ ਰਸੂਲਪੁਰੀਆ ਜਿਹੜਾ ਬਲਾਤਕਾਰੀ ਐ ਇਹ ਕੋਰਟ ਦੇ ਕੇਸ ਆ ਸੰਗਤ ਜੀ 43 ਦਾ ਜਿਹੜਾ ਕੋਰਟ ਆ ਚੰਡੀਗੜ੍ਹ ਉਥੇ ਚੱਲ ਰਿਹਾ 11 ਜਿਹੜੀ ਜਲਾਈਆ ਉਹ ਇਸ ਬਲਾਤਕਾਰ ਦੇ ਕੇਸ ਦੀ ਤਰੀਕਾ ਤੇ ਜਿਹੜਾ ਜੱਜ ਇਹ ਕੇਸ ਕਰ ਰਿਹਾ ਸੁਣ ਰਿਹਾ ਉਹਦਾ ਨਾਮ ਆ ਕੁਸ਼ਲ ਕੁਮਾਰ ਜਾਦਵ ਡੁੰਗੂ ਡੁੰਗੂ ਇਸੇ ਦੇ ਮੈਜਿਸਟ੍ਰੇਟ ਐ ਚੰਡੀਗੜ੍ਹ ਦੇ ਵਿੱਚ 43 ਦੇ ਵਿੱਚ ਆ ਉੱਥੇ ਇਹਦਾ ਕੇਸ ਚੱਲਦਾ ਹੁਣ ਕਹਿੰਦਾ ਮੇਰੇ ਤੇ ਕੋਈ ਨਹੀਂ ਮੈਨੂੰ ਸਬੂਤ ਦਿਖਾਓ ਆ ਸਬੂਤ ਨੇ ਤੇਰੇ ਤੇਰੇ ਤਾਂ ਕੀ ਤੇਰੇ ਜਿਹੜੇ ਉਹ ਤੇਰੇ ਨਾਲ ਡਰਾਈਵਰ ਰੂਮਰ ਜੇ ਤੇਰੇ ਜਾਂ ਜਾਂ ਤੇਰੇ ਜਿਹੜੇ ਉਹ ਮੈਨੇਜਰ ਰੂਮਰ ਚ ਰੱਖੇ ਹੋਏ ਨੇ ਆ ਉਹਨਾਂ ਦੀ ਵੀ ਆ ਆ ਰਿਪੋਰਟ ਤੇਰੀ ਇਕੱਲੇ ਦੀ ਨਹੀਂ ਤੇਰੇ ਸਾਰੇ ਜੁੰਡਲੀ ਆ ਜਿਹੜੀ ਨਾ ਥੋਡੀ ਇਸੇ ਕੰਮਾਂ ਤੇ ਆ ਉਹ ਜੇਲ ਵੀ ਕੱਟ ਕੇ ਆ ਤੇਰਾ ਕੀ ਆਦਾ ਨਾਮ ਜਲੋਟਾ ਗੌਰਵ ਜਲੋਟਾ ਜਿਹੜਾ ਤੇਰਾ ਉਹ ਬੰਦਾ ਵਾ ਮੈਨੇਜਰ ਆ ਉਹ ਵੀ ਉਹਦੀ ਵੀ ਰਿਪੋਰਟ ਹੈ ਇਹ ਉਹ ਵੀ ਜੇਲ ਕੱਟ ਕੇ ਆ ਹੋਇਆ ਤੇ ਤੁਸੀਂ ਸਾਰੇ ਇਸੇ ਕੰਮ ਤੇ ਲੱਗੇ ਹੋਏ ਆਂ ਮੈਂ ਸਾਰੇ ਸੰਗਤ ਨੂੰ ਬੇਨਤੀ ਕਰਨਾ ਚਾਹੁੰਨਾ ਸੰਗਤ ਜੀ ਮੈਂ ਤਾਂ ਜਿਹੜਾ ਉਹਨੇ ਚੈਲੰਜ ਕਰਿਆ ਸੀ ਆ ਸਾਰੇ ਸਬੂਤ ਕੱਢ ਕੇ ਤੁਹਾਨੂੰ ਦੇਤੇ ਅ ਅਦਾਲਤ ਦੇ ਵਿੱਚ ਕੇਸ ਚੱਲਦਾ ਜਿਹੜਾ ਅਦਾਲਤ ਦਾ 43 ਨੰਬਰ ਤੇ ਉਹਦੇ ਵਿੱਚ ਕੇਸ ਚੱਲਦਾ 11 ਤਰੀਕ ਆ ਇਹਦੇ ਸਰਕਾਰੀ ਵਕੀਰ ਭੁੱਗ ਰਹੇ ਨੇ ਤੇ ਵੱਲੋਂ ਤੇ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਨਾ ਲੈ ਵੀ ਹਰਜੀਤ ਸਿੰਘ ਮੈਂ ਤਾਂ ਸਾਰਾ ਕੁਝ ਫੇਸ ਕਰਤਾ ਤੂੰ ਕਹਿੰਦਾ ਸੀ ਨਾ ਕਿਸੇ ਥਾਣੇ ਦੇ ਵਿੱਚ ਰਿਪੋਰਟ ਹੋਵੇ ਸਾਰੰਗਪੁਰ ਥਾਣੇ ਦੇ ਵਿੱਚ ਰਿਪੋਰਟ ਹੋਈ ਹੋਈ ਆ ਇਹ ਤੇ 376 ਲੱਗੀ ਹੋਈ ਆ ਇਹ ਤੇਰੀ ਐ ਐਫ ਆਈ ਆਰ ਦੀ ਕਾਪੀ ਆ ਤੇਰੇ ਕੇਸ ਦੀ ਹੋਰ ਕਿਸੇ ਦੀ ਨਹੀਂ ਹੈਗੀ ਵੀ ਨਿਰੰਦਰ ਮੋਦੀ ਦੀ ਆ ਜਾਂ ਇੱਥੇ ਭਗਵੰਤ ਮਾਨ ਦੀ ਆ ਇਹ ਹਰਜੀਤ ਦੀ ਆ ਹਰਜੀਤ 376 ਤੇਰੇ ਤੇ ਲੱਗੀ ਹੋਈ ਆ ਇਹ ਝੂਠੀਆਂ ਨਹੀਂ ਹੈਗੀਆਂ ਤੂੰ ਕਹਿੰਦਾ ਜਿਹੜਾ ਹੁਣ ਦੱਸ ਪੰਥ ਫੈਸਲਾ ਕਰੇਦਾ ਮੈਂ ਸੰਗਤ ਨੂੰ ਸਰੂਪ ਸਰੂਪ ਦਿਨੇ ਸੀ ਮੈਂ ਦੇ ਤੇ ਜਿਹੜਾ ਬਹੁਤ ਦਿਨਾਂ ਦਾ ਰੌਲਾ ਪਾਉਂਦਾ ਫਿਰਦਾ ਮੈਂ ਤਾਂ ਅੱਜ ਹੀ ਸੁਣੀ ਸੀ ਇਹਦੀ ਵੀਡੀਓ ਇਹਨੇ ਚੈਲੰਜ ਕੀਤਾ ਸੀ ਮੈਂ ਸਾਰਾ ਕੁਝ ਫੂਟ ਕੱਢ ਕੇ ਫੇਰ ਲੈ ਕੇ ਆਇਆ ਇਹ ਕਿੱਥੇ ਉਹਦੇ ਥਾਣੇ ਦੇ ਵਿੱਚ ਰਿਪੋਰਟ ਹੋਈ ਆ ਕਿੱਥੇ ਇਹਦਾ ਕੇਸ ਚੱਲਦਾ ਅੱਜ ਵੀ ਕੇਸ ਚੱਲ ਰਿਹਾ 43 ਜਿਹੜਾ ਹੈਗਾ 43 ਦਾ ਜੁਡੀਸ਼ੀਅਲ ਕੋਰਟ ਆ ਉਹਦੇ ਵਿੱਚ ਇਹਦਾ ਕੇਸ ਚੱਲਦਾ ਜਾ ਕੇ 11 ਤਰੀਕ ਕਹਿਦੀ ਆ ਅਸੀਂ ਨਰਿੰਦਰ ਕੌਰ ਦੇ ਸਾਨੂੰ ਤੱਕਰੂਗੀ ਤੇ ਮੈਂ ਕਹਿਣਾ ਚਾਹਣਾ ਤੂੰ ਕਿਹਾ ਵੀ ਨਰਿੰਦਰ ਕੌਰ ਨੂੰ ਢਾਲ ਬਣਾ ਕੇ ਰਾਜਾ ਰਾਜ ਸਿੰਘ ਵਰਤ ਰਿਹਾ ਨਹੀਂ ਉਹ ਨਰਿੰਦਰ ਕੌਰ ਦਾ ਤੇਰੇ ਮਗਰ ਇਹ ਜਿਹੜੀ ਰਿਪੋਰਟ ਆ 21 ਦੀ ਆ 2021 ਦੀ ਉਦੋਂ ਦੀ ਤੇਰੇ ਤੇ ਪਰਚਾ ਦਰਜ ਹੋਇਆ ਉਹਨੇ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਤੇਰੇ ਤੇ ਬਹੁਤ ਸਾਰੇ ਜਿਹੜੇ ਉਹਨੇ ਇੰਟਰਵਿਊਆਂ ਕੀਤੀਆਂ ਇਹ ਸਦਾ ਹਰ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਪਰ ਤੂੰ ਦਿੱਲੀ ਦਾ ਦਲਾਲ ਆ ਆਪਣੀ ਦਲਾਲਗੀ ਕਰਕੇ ਜਿਹੜਾ ਕੇਸ ਹੈ ਰਸਾ ਦਫਾ ਹੋ ਗਿਆ ਦੁਬਾਰਾ ਫਿਰ ਇਹ ਕੋਰਟ ਨੇ ਖੋਲ੍ਹ ਲਿਆ ਤੇ ਚੱਲਦਾ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ ਹੁਣ ਸੰਗਤ ਦਾ ਫੈਸਲਾ ਕਰਨਾ ਚਾਹੀਦਾ ਜੁੱਤੀਆਂ ਜਿੰਨੀਆਂ ਇਹਦੇ ਪੈਂਦੀਆਂ ਨੇ ਓਨੀਆਂ ਪਹਿਣਗੀਆਂ ਤੇ ਮੈਂ ਫੇਰ ਬੇਨਤੀ ਕਰਦਾ ਸੰਗਤ ਨੂੰ ਸੰਗਤ ਜੀ ਮੈਂ ਇਹਦੇ ਨਾਲ ਐਬਣ ਨਹੀਂ ਚਾਹੁੰਦਾ ਸੀ ਮੈਂ ਇਸ ਜਿਹੜਾ ਬਲਾਤਕਾਰ ਇਹ ਤਗੜਦਲਾ ਨਾ ਮੈਂ ਇਹਦੇ ਨਾਲ ਉਜੜਣਾ ਨਹੀਂ ਚਾਹੁੰਦਾ ਮੇਰੀ ਇਹਦੇ ਨਾਲ ਕੋਈ ਨਿੱਜੀ ਰੰਜਸ਼ ਨਹੀਂ ਹੈਗੀ ਕੋਈ ਜਾਇਦਾਦਾ ਰੌਲਾ ਨਹੀਂ ਕੋਈ ਪੈਸੇ ਟੱਕੇ ਦਾ ਨਹੀਂ ਸਿਰਫ ਰੌਲਾ ਹੈਗਾ ਬਾਣੇ ਦਾ ਇਹਨੂੰ ਗੁਰੂ ਪਾਤਸ਼ਾਹ ਮਹਾਰਾਜ ਦਾ ਬਾਣਾ ਪਾ ਕੇ ਸਾਨੂੰ ਕਲੰਕਿਤ ਕਰਦਾ ਨੇ ਹੰਗ ਸਿੰਘਾਂ ਨੂੰ ਇਹ ਝਾਲ ਹੀ ਨਿਹੰਗ ਸਿੰਘਾਂ ਮੈਂ ਸਾਰੇ ਦਲਾਂ ਪੰਥਾਂ ਨੂੰ ਫੇਰ ਬੇਨਤੀ ਕਰਨਾ ਚਾਹੁੰਦਾ ਜੇ ਕਿਸੇ ਦਲ ਦਾ ਹੈਗਾ ਚਾਹੇ ਉਹ ਬੁੱਢੇ ਦਲ ਨੇ ਚਾਹੇ ਤਰਨੇ ਦਲ ਨੇ ਉਹ ਸਾਨੂੰ ਦੱਸੋ ਵੀ ਸਾਡਾ ਇਹ ਹਰਜੀਤ ਸਿੰਘ ਨਿਹੰਗ ਸਿੰਘਾਂ ਫੇਰ ਅਸੀਂ ਦੁਨੀਆ ਨੂੰ ਦੱਸਾਂਗੇ ਵੀ ਆਹ ਦਲ ਦਾ ਇਹ ਵੀਰ ਆ ਉਹਨਾਂ ਨੇ ਪ੍ਰਗਟ ਕੀਤਾ ਬਲਾਤਕਾਰੀ ਇਹ ਦਲ ਦਾ ਫਲਾਣੇ ਦਾ ਫੇਰ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਇਹ ਕਿਸੇ ਦਲ ਦਾ ਨਹੀਂ ਹੈਗਾ ਇਹ ਆਪ ਝਾਲੀ ਬਣਿਆ ਹੋਇਆ ਸਾਨੂੰ ਬਦਨਾਮ ਕਰਨ ਵਾਸਤੇ ਮੈਂ ਤਾਂ ਸੰਗਤ ਜੀ ਸਾਰੇ ਸਬੂਤ ਪੇਸ਼ ਕਰਤੇ ਆ ਹੁਣ ਸੰਗਤ ਨੇ ਫੈਸਲਾ ਕਰਨਾ ਹਰਜੀਤ ਸਿੰਘ ਜਿੱਤ ਹੈ ਹੁਣ ਕੋਈ ਵੀਡੀਓ ਪਾਈਆ ਚੈਲੰਜ ਕੀਤਾ ਬਚਾਂਗੇ ਨਹੀਂ ਤੇ ਮੈਂ ਤੈਨੂੰ ਕਹਿਣਾ ਚਾਹਣਾ ਜੇ ਤੈਨੂੰ ਜਾਦੇ ਚੂਣੇ ਲੜਦੇ ਨੇ ਤੇਰੇ ਨਾ ਬੋਰ ਕਿੱਥੇ ਆਈਏ ਸਮਾ ਤੇਰਾ ਜਗਾ ਤੇਰੀ ਆ ਜਾਾਂਗੇ ਲਿਖ ਕੇ ਦਊਂਗਾ ਮੈਂ ਵੀ ਜੇ ਮੈਂ ਮਾਰਿਆ ਗਿਆ ਮੇਰੀ ਮੌਤ ਦਾ ਜ਼ਿੰਮੇਦਾਰ ਮੈਂ ਆਂ ਮੈਂ ਤੇਰੀ ਆਦਾ ਭੋਗ ਪਾਈ ਦੇਣਾ ਫਿਰ ਫਿਰ ਤੂੰ ਕਹਿੰਗੇ ਹੁਣ ਚੈਲੰਜ ਕਰਦਾ ਮੈਂ ਤੇ ਕਰਾ ਦੇ ਜੱਪਾ ਜ ਸਭ ਕੁਝ ਪਿਆ ਕਰ ਮੈਂ ਆਪਣੀ ਮੌਤ ਦਾ ਜ਼ਿੰਮੇਦਾਰ ਰਹੂੰਗਾ ਜੇ ਤੈਨੂੰ ਇੰਨੇ ਜਾਂ ਹੋਆ ਨਾ ਵੀ ਆ ਬੰਨ ਰਹਿਣਾ ਤੱਕ ਦੀ ਬਾਤ ਹੈ ਭਾਰਤ ਮੈਂ ਕਿਸੇ ਦੇ ਖਿਲਾਫ ਨਹੀਂ ਆਦਾ ਪੰਛ ਦੀ ਸੇਵਾ ਕਰਦਾ ਪੰਛ ਜਾਣ ਦਾ ਇਹਦਾ ਤਾਂ ਕਮੈਂਟਾਂ ਦੇ ਵਿੱਚ ਪਤਾ ਕਰ ਲਿਆ ਕਰ ਤੈਨੂੰ ਪਤਾ ਪੜ ਲਿਆ ਕਰੋ ਪੜਦਾ ਹੁਣ ਤੂੰ ਨਾਉਂਦਾ ਕਈ ਕਈ ਦਿਨ ਹੈ ਨਹੀਂ ਤੈਨੂੰ ਸੁਰਤ ਨਹੀਂ ਲੈਣਾ ਨਹੀਂ ਦੇਣਾ ਨਹੀਂ ਬਾਣਾ ਤਾਂ ਪਾ ਲਿਆ ਇਸ ਕਰਕੇ ਤੇਰਾ ਬਾਣਾ ਵੀ ਲਹਾਇਆ ਜਾਊਗਾ ਕਹਾਣਾ ਬਾਣਾ ਵੀ ਤੇਰਾ ਉਤਾਰਾਂਗੇ ਜਿਹੜਾ ਤੂੰ ਸਾਡਾ ਭਿਖ ਸਿੰਘ ਵਾਲਾ ਪਾਇਆ ਤੂੰ ਸਾਥ ਬਣਿਆ ਰਹਿ ਕੋ ਕੱਲ ਵਜਾ ਤੂੰ ਆਰਤੀਆਂ ਕਰ ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਤੂੰ ਉਹਨਾਂ ਦੇ ਪੈਰ ਪੂਜ ਤੂੰ ਮੱਟ ਪੂਜ ਤੂੰ ਉਹਨਾਂ ਦੇ ਸ਼ਿਵਲਿੰਗ ਪੂਜ ਸਾਨੂੰ ਕੋਈ ਰਹਿਣਾ ਨਹੀਂ ਕੋਈ ਉੱਥੇ ਆਰਤੀਆਂ ਕਰ ਜਾ ਕੇ ਪਰ ਜਿਹੜਾ ਤੇਰਾ ਬਾਣਾ ਨਾ ਜਿਸ ਦਿਨ ਤੂੰ ਸਾਡੇ ਸਾਹਮਣੇ ਆ ਗਿਆ ਤੇਰਾ ਬਾਣਾ ਲਹਾਵਾਗੇ ਨੰਗਾ ਕਰਾਂਗੇ ਤੂੰ ਪੂਰੇ ਦੁਨੀਆ ਦੇਖੂਗੀ ਜੇ ਮੈਂ ਸਾਰੇ ਗ람 ਬੰਦ ਨੂੰ ਕਹਿਣਾ ਚਾਹੁੰਦਾ ਜਿਹਨੇ ਨਹੀਂ ਮੱਤਦਾਨ ਕਰੀਆਂ ਕਰ ਲਿਓ ਸਾਨੂੰ ਕਿਸੇ ਦੀ ਪਰਵਾਹ ਨਹੀਂ ਅਸੀਂ ਸੜੀ ਤੇ ਰੱਖਿਆ ਹੋਇਆ ਅਸੀਂ ਪੰਥ ਨੂੰ ਸਮਰਪਿਤ ਆ ਅਸੀਂ ਪੰਜਾਬ ਨੂੰ ਸਮਰਪਿਤ ਆ ਅਸੀਂ ਗੁਰੂ ਨੂੰ ਸਮਰਪਿਤ ਆ ਇਸ ਕਰਕੇ ਸੰਗਤ ਜੀ ਮੈਂ ਦਾ ਸਾਰੇ ਸੰਗਤ ਨੂੰ ਦੇ ਤੇ ਆ ਹੁਣ ਦੱਸ ਸਰਜੀਤ ਜੀ ਸਹ ਤੇਰਾ ਕੀ ਬਣੂਗਾ ਪੁੱਲਾਂ ਚੁੱਕਾਂ ਦੀ ਖਿਵਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ